ਹੇ ਮੇਰੇ ਮਨਾ, ਤੂੰ ਤੀਰਥਾਂ ਤੇ ਇਸ਼ਨਾਨ ਕਰਦਾ, ਉਪਹਾਸ ਰੱਖਦਾ, ਵਰਤ ਰੱਖਦਾ ਅਤੇ ਆਪਣੇ ਵਿੱਤ ਮੁਤਾਬਕ ਦਾਨ ਦਿੰਦਾ। ਇਹ ਕਿਰਿਆਵਾਂ ਕੋਈ ਮਾੜੀਆਂ ਨਹੀਂ, ਕਿਰਿਆਵਾਂ ਚੰਗੀਆਂ ਨੇ। ਇਹ ਕਿਰਿਆਵਾਂ ਕਰਕੇ ਤੂੰ ਆਪਣੇ ਮਨ ਦੇ ਵਿੱਚ ਹੰਕਾਰ ਕਰਦਾ। ਸਾਧ ਸੰਗਤ ਜੀ, ਮਨੁੱਖੀ ਸੁਭਾਅ ਹੈ ਇੱਕ, ਮਾੜਾ ਕਰਮ ਕਰਕੇ ਪਛਤਾਵੇ ਚਾਹੇ ਨਾ ਪਛਤਾਵੇ, ਪਰ ਚੰਗਾ ਕੰਮ ਕਰਕੇ ਉਹਦੇ ਮਨ ਦੇ ਵਿੱਚ ਹੰਕਾਰ ਜ਼ਰੂਰ ਆਉਂਦਾ। ਆਪਾਂ ਨੇ ਇਹ ਕਰਤਾ ਜੀ, ਆਪਾਂ ਨੇ ਬਹੁਤ ਵਧੀਆ ਕਰਤਾ ਜੀ, ਹੰਕਾਰ ਜ਼ਰੂਰ ਆਉਂਦਾ। ਕੋਈ ਉਹ ਵਿਰਲਾ ਟਾਮਾ ਹੋਏਗਾ ਸਾਧ ਸੰਗਤ ਜੀ ਜਿਹੜਾ ਕਹਿੰਦਾ ਨਾ ਕਿਛ ਕੀਆ ਨਾ ਨਾ ਕਰਾਂਗੇ ਨਾ ਕਰ ਸਕੈਂ ਸਰੀਰ, ਜੋ ਕਿਛ ਕੀਆ ਸੋ ਹਰ ਕੀਆ ਭਇਓ ਕਬੀਰ ਕਬੀਰ। ਇਹ ਉਹਦਾ ਇਹੋ ਜਿਹੀ ਬਿਰਤੀ ਦਾ ਮਾਲਕ ਤਾਂ ਕੋਈ ਉਹ ਵਿਰਲਾ ਟਾਮਾ ਹੁੰਦਾ ਸਾਧ ਸੰਗਤ ਜੀ, ਉਹ ਵੀ ਕਰੋੜਾਂ ਮਗਰ ਇੱਕ ਨਾਦਾ। ਨਹੀਂ ਤਾਂ ਅਸੀਂ ਦਰਬਾਰ ਸਾਹਿਬ ਚਲੇ ਜਾਈਏ ਤਾਂ ਵੀ ਮਨ 'ਚ ਆ ਜਾਂਦਾ ਵੀ ਹਾਂ ਯਾਰ ਅਸੀਂ ਤਾਂ ਦਰਬਾਰ ਸਾਹਿਬ ਆ ਗਏ। ਕੋਈ ਹੇਮਕੁੰਟ ਸਾਹਿਬ ਜਾਂਦਾ, ਮਨ 'ਚ ਆਉਂਦਾ ਹਾਂ ਜੀ ਅਸੀਂ ਤਾਂ ਐਡਾ ਵੱਡਾ ਕੰਮ ਕਰ ਲਿਆ। ਸਾਧ ਸੰਗਤ ਜੀ, ਆਪਾਂ ਕਈ ਵਾਰੀ ਗੁਰਦੁਆਰਾ ਸਾਹਿਬ ਆਉਂਦੇ ਹਾਂ, ਖਰਾਬ ਮੌਸਮ 'ਚ ਆਉਂਦੇ ਹਾਂ, ਮਨ 'ਚ ਹੰਕਾਰ ਆ ਜਾਂਦਾ, ਦੇਖੋ ਜੀ ਬਾਕੀ ਲੋਕ ਤਾਂ ਕਮਲੇ ਨੇ, ਮੈਂ ਤਾਂ ਮੀਂਹ ਪੈਂਦੇ 'ਚ ਵੀ ਆ ਜਾਂਦਾ ਜੀ, ਮੈਂ ਤਾਂ ਇਹ ਵੀ ਆ ਜਾਂਦਾ ਜੀ। ਮਨ 'ਚ ਹੰਕਾਰ ਆਉਂਦਾ। ਜਦੋਂ ਹੰਕਾਰ ਆਉਂਦਾ ਉਹਦੇ ਗੁਰੂ ਨੂੰ ਸਮਰਪਿਤ ਕਰ ਦੇਣਾ, ਮਹਾਰਾਜ ਮੇਰੀ ਕੀ ਔਕਾਤ ਹੈ, ਮੈਂ ਆਉਣਾ, ਤੁਸੀਂ ਲੈ ਕੇ ਆਉਂਦੇ ਹੋ ਤਾਂ ਮੈਂ ਆਉਣਾ। ਕਹਿੰਦੇ ਇਹ ਤੀਰਥਾਂ ਤੇ ਇਸ਼ਨਾਨ ਕਰਕੇ, ਇਹ ਵਰਤ ਆਦਿਕ ਰੱਖ ਕੇ, ਦਾਨ ਕਰਕੇ, ਹੇ ਮਨਾ ਤੂੰ ਮਨ ਦੇ ਵਿੱਚ ਗੁਮਾਨ ਕਰਦਾ। ਕਹਿੰਦੇ ਇੱਕ ਗੱਲ ਯਾਦ ਰੱਖੀ, ਜੇ ਤੇਰੇ ਮਨ 'ਚ ਹੰਕਾਰ ਆ ਗਿਆ, ਚਾਹੇ ਆਪਾਂ ਨੇ ਕਿੰਨਾ ਵੀ ਚੰਗਾ ਮਰਜ਼ੀ ਕੰਮ ਕੀਤਾ ਹੋਵੇ, ਚਾਹੇ ਸੋਨੇ ਦੀਆਂ ਗਊਆਂ ਬਣਾ ਬਣਾ ਕੇ ਦਾਨ ਕੀਤੀਆਂ ਹੋਣ, ਜੇ ਮਨ 'ਚ ਗੁਮਾਨ ਆ ਗਿਆ, ਮਹਾਰਾਜ ਕੀ ਕਹਿੰਦੇ ਨੇ, ਨਾਨਕ ਨਿਹਫਲ ਜਾਤ ਤਿਹ, ਤਿਹ ਮਾਨੇ ਤਿਸ ਦੇ, ਉਹ ਸਾਰੇ ਕਰਮ ਇਹਦੇ ਨਿਫਲ ਜਾਣਗੇ, ਨਿਸਫਲ ਜਾਣਗੇ। ਕਿਉਂ ਸਾਧ ਸੰਗਤ ਜੀ? ਕਿਉਂਕਿ ਆਪਾਂ ਤਾਂ ਕਰਨ ਵਾਲੇ ਹੈ ਹੀ ਨਹੀਂ, ਕਰਨ ਵਾਲਾ ਤਾਂ ਉਹ ਹੈ। ਆਪਾਂ ਤਾਂ ਜੇ ਦੇਖੀਏ ਆਪਣੇ ਪਿਛਲੇ ਜੀਵਨ ਤੇ ਝਾਤ ਮਾਰ ਕੇ, ਅਸੀਂ ਕੇਵਲ ਤੇ ਕੇਵਲ ਉਹਦੇ ਹੱਥ ਦੀਆਂ ਕਠਪੁਤਲੀਆਂ, ਅਸੀਂ ਕੁਛ ਵੀ ਨਹੀਂ ਕਰਨ ਵਾਲੇ, ਕੁਛ ਵੀ ਨਹੀਂ ਕਰਨ ਜੋਗੇ।
ਸ਼ਾਇਦ ਮੈਨੂੰ ਲੱਗਦਾ ਜੇ ਮੈਂ ਨਹੀਂ ਭੁੱਲਦਾ ਨੜਿਨਵੇਂ ਜਾਂ ਦੋ ਹਜ਼ਾਰ ਦੀ ਗੱਲ ਹੋਏਗੀ, ਸਾਲ ਉੱਨੀ ਸੌ ਨੜਿਨਵੇਂ ਜਾਂ ਦੋ ਹਜ਼ਾਰ ਦੀ ਗੱਲ। ਮੇਰੇ ਐਮ ਏ ਦੇ ਪੇਪਰ ਸੀ ਰਿਲੀਜੀਅਸ ਸਟੱਡੀ ਦੇ। ਮਹਿੰਦਰਾ ਕਾਲਜ ਮੇਰਾ ਇਹ ਬਣਿਆ ਸੀ, ਆਪਣਾ ਸੈਂਟਰ ਬਣਿਆ ਸੀ। ਜਾਂਦੇ ਜਾਂਦੇ ਬਾਈ ਨੰਬਰ ਫਾਟਕ 'ਤੇ ਖੇਲ ਸਾਹਿਬ ਗੁਰਦੁਆਰਾ, ਦੁਪਹਿਰ 'ਤੇ ਦੁਪਹਿਰ ਨੂੰ ਪੇਪਰ ਹੁੰਦੇ ਸੀ। ਜਾਂਦੇ ਜਾਂਦੇ ਉੱਥੇ ਆਪਣਾ ਜਿਹੜਾ ਹੈ ਸਕੂਟਰ ਖੜ੍ਹਾਉਣਾ ਅਤੇ ਉੱਥੇ ਅਰਦਾਸ ਬੇਨਤੀ ਕਰਕੇ ਜਾਣੀ। ਜਿਹੜਾ ਦਾ ਪੇਪਰ ਸੌਖੇ ਸੀ ਉਹਨਾਂ ਦੀ ਤਾਂ ਅਰਦਾਸ ਬੜੀ ਗੱਡ ਕੇ ਹੋ ਗਈ। ਇੱਕ ਪੇਪਰ ਉਹਦੇ ਵਿੱਚ ਗੁਰਬਾਣੀ ਦਾ ਸੀ। ਮਨ 'ਚ ਹੰਕਾਰ ਆਇਆ, ਹਉਮੈ ਹੋ ਗਈ, ਬਾਬਾ ਜੀ ਤੋਂ ਬੜੀ ਕਥਾ ਸੁਣੀ ਹੋਈ ਆ ਯਾਰ, ਬਾਪਾ ਨੂੰ ਵਾਧੂ ਕੁਛ ਆਉਂਦਾ ਹੈ ਨਾ। ਅਰਦਾਸ ਕਰੀ, ਪਰ ਮਨ ਦੇ ਅਤੇ ਅਰਦਾਸ ਦੇ ਵਿਚਾਲੇ ਹਉਮੈ ਦੀ ਕੰਧ ਖੜ੍ਹੀ ਹੋ ਗਈ। ਜਦੋਂ ਮੈਂ ਸੈਂਟਰ 'ਚ ਗਿਆ ਬੈਠਿਆ, ਜਦੋਂ ਪੇਪਰ ਆਇਆ ਦੇਖ ਕੇ ਬੜਾ ਖੁਸ਼ ਹੋਇਆ, ਬਈ ਆਹ ਕਮਾਲ ਹੈ ਯਾਰ, ਆਹ ਤਾਂ ਆਪਣੇ ਖੱਬੇ ਹੱਥ ਦਾ ਖੇਡ ਹੈ। ਮਨ 'ਚ ਹਉਮੈ ਹੋ। ਦੋ ਲਾਈਨਾਂ ਲਿਖੀਆਂ, ਉਹ 'ਚ ਆਇਆ ਸੀ ਜਪਜੀ ਸਾਹਿਬ ਦੇ ਵਿਚਲੇ ਪੰਜ ਖੰਡਾਂ ਦਾ ਵਿਸਥਾਰ ਪੂਰਵਕ ਵਰਣਨ ਕਰੋ। ਮੈਂ ਯਾਰ ਇਹ ਸੌਖਾ ਹੈ, ਪਹਿਲਾਂ ਇਹੀ ਕਰਦੇ ਹਾਂ। ਸਾਧ ਸੰਗਤ ਜੀ, ਬੜੀ ਹੈਰਾਨ ਹੋਵੋਗੇ ਤੁਸੀਂ ਵੀ ਮੈਨੂੰ ਉੱਥੇ ਪੰਜ ਖੰਡ ਤਾਂ ਕੀ, ਮੈਨੂੰ ਮੂਲ ਮੰਤਰ ਵੀ ਯਾਦ ਨਹੀਂ ਸੀ। ਖਪਿਆਂ ਖਿਝਿਆਂ, ਜਦੋਂ ਦੇਖਿਆ ਵੀ ਕੁਛ ਵੀ ਨਹੀਂ, ਮਿੰਟ ਮੈਨੂੰ ਲੱਗਦਾ ਇਸ ਜਕੋ ਤੱਕੀ ਦੇ ਵਿੱਚ ਬਾਰਾਂ ਤੇਰਾਂ ਲੰਘ ਗਏ, ਕਿਉਂਕਿ ਉਹ ਬੜਾ ਨਿਸ਼ਚਿਤ ਸਮਾਂ ਹੁੰਦਾ, ਸਾਢੇ ਸੈਂਤੀ ਮਿੰਟਾਂ 'ਚ ਇੱਕ ਪ੍ਰਸ਼ਨ ਕਰਨਾ ਹੁੰਦਾ। ਉਹ ਤਾਂ ਹੈ ਲੈਂਥੀ ਬਹੁਤ ਸੀ ਪੇਪਰ, ਅਤੇ ਉਹ ਤਿੰਨ ਘੰਟਿਆਂ 'ਚ ਮਸਾਂ ਹੀ ਬਹੁਤ ਸਪੀਡ 'ਤੇ ਲਿਖ ਕੇ ਫੇਰ ਪੂਰਾ ਹੁੰਦਾ ਸੀ। ਹੁਣ ਬਾਰਾਂ ਤੇਰਾਂ ਮਿੰਟ ਮੇਰੇ ਵੈਸੇ ਹੀ ਬਰਬਾਦ ਹੋ ਗਏ। ਕਲਮ ਰੱਖੀ, ਹੱਥ ਜੋੜੇ, ਧੰਨ ਸ਼੍ਰੀ ਗੁਰੂ ਕ੍ਰਿਸ਼ਨ ਮਹਾਰਾਜ ਦੇ ਚਰਨਾਂ 'ਚ ਧਿਆਨ ਗਿਆ, ਸਤਿਗੁਰੂ ਜੇ ਮੈਂ ਮੂਰਖਾਂ ਹਉਮੈ ਕਰ ਬੈਠਾ, ਤੁਸੀਂ ਤਾਂ ਬਖਸ਼ਣਹਾਰ ਹੋ ਨਾ। ਅੱਖਾਂ 'ਚੋਂ ਪਾਣੀ, ਕੁੜੀਆਂ ਵਾਂਗੂ ਮੇਰੀਆਂ ਅੱਖਾਂ 'ਚੋਂ ਪਾਣੀ ਤ੍ਰਿਪ ਤ੍ਰਿਪ ਡਿੱਗ ਰਿਹਾ। ਡਿਊਟੀ ਵਾਲਾ ਪ੍ਰੋਫੈਸਰ ਆਇਆ, ਪੁੱਛਦਾ ਕੀ ਗੱਲ ਘਬਰਾ ਗਏ? ਮੈਂ ਉਹਨਾਂ ਨੂੰ ਇਸ਼ਾਰੇ ਨਾਲ ਕਿਹਾ ਵੀ ਪਲੀਜ਼ ਬਸ ਹੁਣ ਤੁਸੀਂ ਮੈਨੂੰ ਇੱਕ ਮਿੰਟ ਇਕੱਲਾ ਬੈਠਣ ਦਿਓ। ਉਹ ਸਮਝ ਕੇ ਦੂਰ ਬੈਠੇ ਰਹੇ। ਅਤੇ ਐਸੀ ਦੇਖੋ ਮੈਂ ਇੱਕ ਕਮਾਲ ਦੀ ਗੱਲ ਹੈ, ਐਸੀ ਕਲਾ ਵਰਤੀ ਨਾਲ ਦੀ ਨਾਲ। ਫਿਰ ਜਦੋਂ ਪੈਨ ਚੁੱਕ ਲਿਆ ਅਤੇ ਮੈਨੂੰ ਲੱਗਦੀ ਆ ਵੀ ਫਿਰ ਕੁਛ ਵੀ ਉਹ ਕਰਨ ਦੀ ਲੋੜ ਨਹੀਂ। ਹਾਲਾਂਕਿ ਉਹ 'ਚੋਂ ਮੇਰਾ ਸਾਢੇ ਚਾਰ ਕੁਐਸਚਨ ਹੀ ਹੋਏ ਸੀ ਮੇਰੇ, ਪਰ ਫਿਰ ਵੀ ਸਭ ਤੋਂ ਵੱਧ ਨੰਬਰ ਮੇਰੇ ਉਹ ਪੇਪਰ 'ਚੋਂ ਆਏ।
ਜਿਹੜਾ ਸਾਡਾ ਗੁਮਾਨ ਹੈ, ਜਿਹੜਾ ਸਾਡਾ ਹੰਕਾਰ ਹੈ ਸਾਧ ਸੰਗਤ ਜੀ, ਉਹ ਸਾਡੀ ਕਾਮਯਾਬੀ ਦੇ ਵਿੱਚ ਇੱਕ ਰੁਕਾਵਟ ਬਣਦਾ ਹੈ। ਸਾਨੂੰ ਉਹ ਰੱਬ ਨਾਲ ਵੀ ਨਹੀਂ ਮਿਲਣ ਦਿੰਦਾ। ਅਸੀਂ ਕਿੰਨਾ ਭਜਨ ਕਰਦੇ ਹਾਂ ਕਈ ਵਾਰੀ। ਅੱਛਾ, ਹੰਕਾਰ ਹੁੰਦਾ ਹਮੇਸ਼ਾ ਚੰਗੇ ਗੁਣਾਂ ਦਾ, ਚੰਗੇ ਕੰਮਾਂ ਦਾ, ਚੰਗੇ ਗੁਣਾਂ ਦਾ ਹੰਕਾਰ ਹੁੰਦਾ, ਮਾੜਿਆਂ ਦਾ ਕਿੱਥੇ ਹੁੰਦਾ? ਉਹਦਾ ਕੋਈ ਮੂਰਖ ਹੋਏਗਾ ਜਿਹੜਾ ਕਹਿੰਦਾ ਯਾਰ ਮੈਂ ਇੰਨੀ ਵਧੀਆ ਚੋਰੀ ਕਰਦਾ, ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ। ਉਹ ਵੀ ਇੱਕ ਗੁਣ ਹੈ, ਉਹਦਾ ਹੰਕਾਰ ਕਰ ਲੈਂਦਾ ਹੋਏਗਾ। ਪਰ ਆਪਣੇ ਗਿਆਨ ਦੀ ਹਉਮੈ ਤਾਂ ਸਭ ਤੋਂ ਸੂਖਮ ਹੈ ਅਤੇ ਸਭ ਤੋਂ ਵੱਧ ਖਤਰਨਾਕ ਹੈ, ਇਹ ਤਾਂ ਨਰਕਾਂ 'ਚ ਲਿਜਾਣ ਵਾਲੀ ਹੈ। ਪਰ ਜਿਹੜੇ ਆਪਾਂ ਦਿਖਾ ਕੇ ਵੀ ਕੰਮ ਕਰਦੇ ਆ ਨਾ ਲੋਕਾਂ ਨੂੰ, ਘਰੇ ਅਖੰਡ ਪਾਠ ਸਾਹਿਬ ਕਰਵਾਇਆ ਜਾਂ ਘਰੇ ਕੋਈ ਪੁੰਨਦਾਨ ਕਰਵਾਇਆ ਕੀਤਾ, ਫਿਰ ਉਹਦਾ ਕੀ ਹੁੰਦਾ, ਮਨ 'ਚ ਹੰਕਾਰ ਹੋ ਜਾਂਦਾ। ਗੁਰੂ ਤੇਗ ਬਹਾਦਰ ਮਹਾਰਾਜ ਸਾਨੂੰ ਸਾਵਧਾਨ ਕਰਦੇ ਨੇ, ਮਨਾ ਜੇ ਤੂੰ ਕੋਈ ਇਕਾਦਸ਼ੀ ਦੇ, ਪੂਰਨਮਾਸੀ ਦੇ, ਇਹ ਕੋਈ ਸੋਮਵਾਰ ਦੇ ਕੋਈ ਹੋਰ ਵਰਤ ਰੱਖਦਾ, ਜਾਂ ਤੂੰ ਕਿਸੇ ਪੂਰਬਾਂ ਦੇ ਉੱਤੇ ਇਸ਼ਨਾਨ ਕਰਦਾ ਤੀਰਥਾਂ ਤੇ, ਜਾਂ ਤੂੰ ਜਿਹੜਾ ਹੈ ਇਹ ਆਪਣਾ ਦਾਨ ਕਰਦਾ, ਉਹਦਾ ਮਾਨ ਨਾ ਕਰੀਂ। ਜੇ ਤੂੰ ਕਰੇਗਾ ਸਾਰੇ ਨਿਫਲ ਜਾਣਗੇ। ਉਦਾਹਰਣ ਕੀ ਦਿੱਤੀ ਹੈ? ਜਿਉਂ ਕੁੰਚਰ ਇਸ਼ਨਾਨ। ਕੁੰਚਰ ਹਾਥੀ ਨੂੰ ਕਹਿੰਦੇ ਨੇ। ਹਾਥੀ ਨੂੰ ਸਾਧ ਸੰਗਤ ਜਿਹੜਾ ਮਹਾਵਤ ਹੈ ਨਾ, ਉਹਨੂੰ ਨਦੀ 'ਚ ਲੈ ਜਾਂਦਾ, ਉਹਨੂੰ ਰੋੜੇ ਨਾਲ ਰਗੜਦਾ। ਅਸੀਂ ਵੀ ਮੱਝਾਂ ਨੂੰ ਰੋੜੇ ਨਾਲ ਰਗੜ ਰਗੜ ਕੇ ਨਵਾਉਂਦੇ ਹੁੰਦੇ ਸੀ ਛੱਪੜ 'ਚ ਲਿਜਾ ਕੇ। ਐਨੀ ਐਨੀ ਮੈਲ ਉਤਰਦੀ ਸੀ, ਚਿਚੜੀਆਂ ਲੱਗੀਆਂ ਉਤਰਦੀਆਂ ਸੀ, ਛੋਟਾ ਲੈ ਕੇ ਨਾ ਝਾਮਾ ਬੱਟਾ, ਉਹਦੇ ਨਾਲ ਰਗੜ ਰਗੜ ਕੇ ਨਵਾਉਂਦੇ ਹੁੰਦੇ ਸੀ ਮੱਝਾਂ ਨੂੰ। ਤੇ ਉਹ ਨਵਾਉਂਦਾ ਉਹਨੂੰ ਚੰਗੀ ਤਰ੍ਹਾਂ, ਕਿਉਂਕਿ ਮੱਝ ਨਾਲੋਂ ਤਾਂ ਉਹਦੀ ਚਮੜੀ ਕਿਤੇ ਮੋਟੀ ਹੁੰਦੀ ਹੈ ਹਾਥੀ ਦੀ। ਸਾਧ ਸੰਗਤ ਜੀ, ਉਹ ਨਵਾ ਕੇ ਵਿਚਾਰਾ ਜੇ ਪਰੇ ਹੀ ਹਟਦਾ, ਉਹ ਬਾਹਰ ਨਿਕਲਦਾ ਤੇ ਉਹ ਚਿੱਕੜ ਆਪਣੇ ਉੱਤੇ ਪਾ ਲੈਂਦਾ, ਮਿੱਟੀ ਆਪਣੇ ਉੱਤੇ ਪਾ ਲੈਂਦਾ। ਸਾਡੇ ਨਾਲ ਵੀ ਕਈ ਵਾਰੀ ਇਹੀ ਕੁੱਤੇ ਵਾਲੀ ਹੁੰਦੀ ਸੀ। ਅਸੀਂ ਛੱਪੜ 'ਚ ਉਹਨਾਂ ਨੂੰ ਮੱਝਾਂ ਨੂੰ ਨਵਾ ਕੇ ਅਜੇ ਆਪਣੇ ਕੱਪੜੇ ਪਾਉਣ ਲੱਗਦੇ, ਐਨ ਨੂੰ ਜਿਹੜੇ ਉਹ ਗੰਦੇ ਟੋਏ ਹੁੰਦੇ ਸੀ ਉਹਨਾਂ 'ਚ ਜਾ ਕੇ ਉਹ ਲਟੇ ਹੁੰਦੀਆਂ ਸੀ। ਇਹ ਇਹ ਸਾਡੇ ਨਾਲ ਵੀ ਕਈ ਵਾਰੀ ਇਹ ਹੁੰਦੀ। ਇਹ ਮਹਾਰਾਜ ਜੀ ਕੀ ਕਹਿੰਦੇ? ਇਹ ਕਹਿੰਦੇ ਇਹ ਜਿਹੜਾ ਹੈ ਮਤਲਬ ਬਿਲਕੁਲ ਜੇ ਇਹ ਤੀਰਥ ਵਰਤ ਕਰੇ ਇਸ ਤਰ੍ਹਾਂ ਹੋਣਗੇ ਜੇ ਤੂੰ ਹੰਕਾਰ ਕਰ ਲਿਆ, ਜਿਵੇਂ ਹਾਥੀ ਦਾ ਇਸ਼ਨਾਨ ਹੁੰਦਾ। ਭਾਵ ਹਾਥੀ ਦੀ ਜਿੰਨੀ ਮੈਲ ਲਾਹੀ ਸੀ ਉਹਨੇ ਭਾਈ ਨੇ, ਉਦੋਂ ਦੁੱਗਣੀ ਦਾ ਉਹਨੇ ਹੋਰ ਲਾ ਲਈ। ਇੱਕ ਥਾਂ ਤੇ ਬਾਬਾ ਜੀ ਲਿਖਦੇ ਨੇ ਆਪਣੀ ਗੁਰ ਸਤਿਗੁਰੂ ਆਪਣੀ ਗੁਰਬਾਣੀ ਦੇ ਵਿੱਚ, ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾ ਲੱਥੀ ਨਹਾਤਿਆਂ ਦੋਏ ਭਾ ਚੜ੍ਹੀਅਸ ਹੋਰ। ਉੱਥੇ ਗਏ, ਉੱਥੇ ਜਾ ਕੇ ਸਾਧ ਸੰਗਤ ਮਾੜੀ ਨਿਗਾਹ ਝਾਕੇ, ਉੱਥੇ ਜਾ ਕੇ ਮਨ 'ਚ ਹੰਕਾਰ ਆਇਆ, ਉੱਥੇ ਜਾ ਕੇ ਕੋਈ ਲਾਲਚ ਕੀਤਾ, ਅਸੀਂ ਪਤਾ ਨਹੀਂ ਕਿੰਨੇ ਪਾਪ ਉੱਥੋਂ ਹੋਰ ਖੱਟ ਲਏ। ਇੱਕ ਥਾਂ ਤੇ ਇਹ ਵੀ ਲਿਖਿਆ ਸਤਿਗੁਰੂ ਨੇ, ਤੀਰਥ ਉਹ ਕਹਿੰਦੇ ਪਾਪ ਕਰੈ ਪੰਚਾਂ ਕੇ ਬਸਰੇ, ਤੀਰਥ ਨਾਏ ਕਹੈ ਸਭ ਉਤਰੇ, ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਂਧੇ ਖਰੇ ਕਲੰਕ। ਪਾਪ ਤਾਂ ਆਪਾਂ ਪੰਜਾਂ ਦੇ ਵਸ ਆ ਕੇ ਕਰਦੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ। ਤੀਰਥ ਨਹਾ ਕੇ ਕਹਿੰਦੇ ਉਤਰ ਗਏ। ਸਾਧ ਸੰਗਤ ਸਰੀਰ ਤਾਂ ਪਾਪ ਤਾਂ ਹੀ ਕਰਦਾ ਨਾ ਜੇ ਸਾਡੇ ਮਨ ਦੇ ਵਿੱਚ ਉਹਨਾਂ ਦਾ ਪ੍ਰਭਾਵ ਹੁੰਦਾ ਪੰਜਾਂ ਦਾ।
ਤਾਂ ਅਸੀਂ ਲਾਲਚ ਕਰਦੇ ਹਾਂ, ਤਾਂ ਹੀ ਸਾਡੇ ਹੱਥ ਫਿਰ ਕਿਸੇ ਨੂੰ ਠੱਗਦੇ ਨੇ। ਜੇ ਮਨ 'ਚ ਪਾਪ ਹੀ ਨਾ ਆਵੇ, ਫਿਰ ਸਾਧ ਸੰਗਤ ਜੀ ਹੱਥ ਸਾਡੇ ਥੋੜਾ ਭੈੜੇ ਪਾਸੇ ਜਾਂਦੇ ਨੇ। ਸਾਡੀਆਂ ਅੱਖਾਂ ਉਹਦੀ ਮਾੜੀ ਨਿਗਾਹ ਧਾ ਝਾਕਦੀਆਂ ਨੇ ਨਾ, ਜਦੋਂ ਸਾਡਾ ਮਨ ਉਹਨਾਂ ਨੂੰ ਹੁਕਮ ਕਰਦਾ, ਕਿਉਂਕਿ ਮਨ ਉਹਨਾਂ ਦੇ ਅਧੀਨ ਹੈ ਪੰਜਾਂ ਦੇ।